ਗੁਰਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਹਰਪ੍ਰਭੇਤ ਸਿੰਘ son of ਬਲਦੇਵ ਸਿੰਘ ਪਿੰਡ ਬੌੜਾ ਖਲਾਂ ਆਪਣਾ ਮਾਮਲਾ ਇਹ ਆ ਜੀ ਇਹ ਜੱਜ ਕਲੀਅਰ ਆ ਜੀ ਇਹ ਰਿਟਾਇਰ ਜੱਜ ਨੇ ਤੇ ਹੈਗੇ ਸਾਡੇ ਨਗਰ ਦੇ ਹੀ ਆ ਜੀ ਇਹ ਤੇ ਹੁਣ ਇਹ ਪਟਿਆਲੇ ਰਹਿੰਦੇ ਨੇ ਇਹਨਾਂ ਦੀ ਸ਼ੁਰੂ ਤੋਂ ਹੀ ਸਾਡੇ ਪਿੰਡੇ ਵਿੱਚ ਆ ਜਿੰਨੇ ਵੀ ਇਹਦੀਆਂ ਜ਼ਮੀਨ ਦੇ ਨਾਲ ਗਵਾਂਢੀ ਨੇ ਜਾਂ ਘਰ ਦੇ ਨਾਲ ਗਵਾਂਢੀਆਂ ਸ਼ਹਿਰਾਂ ਨੂੰ ਨੇ ਤੰਗ ਪ੍ਰੇਸ਼ਾਨੇ ਕਰਿਆ ਆਪਣੀ ਪਾਵਰ ਦੇ ਜ਼ੋਰ ਤੇ ਤੇ ਜਦੋਂ ਹੁਣ ਸਾਡੇ ਤੇ ਵਾਰੀ ਆਈ ਜੀ ਅਸੀਂ ਆਪਣੇ ਹੱਕ ਲੈਣ ਲਈ ਕਿਹਾ ਇਹਨਾਂ ਨੂੰ ਇਹਨਾਂ ਨੇ ਜੀ ਅੱਜ ਤੋਂ 5 6 ਮਹੀਨੇ ਪਹਿਲਾਂ ਸਾਨੂੰ ਆ ਕੇ ਕਹਿੰਦਾ ਵੀ ਮੇਰਾ ਛੋਡੀ ਜ਼ਮੀਨ ਵਿੱਚ ਦੀ ਛੂਏ ਦਾ ਖਾਲ ਆਉਂਦਾ ਸਾਨੇ ਕਾ ਜੀ ਮੈਂ ਤਾਂ ਅੱਜ ਤੱਕ ਦੇਖਿਆ ਨਹੀਂ ਨਾ ਮੇਰੇ ਬਡਾਰੂਆ ਨੇ ਦੇਖਿਆ ਵੀ ਅਸੀਂ ਕਦੇ ਦੇਖਿਆ ਨਹੀਂ ਕਹਿੰਦਾ ਇਹ ਨਕਸ਼ਾ ਦੱਸਦਾ ਚਲੋ ਸਾਨੇ ਕਾ ਜੀ ਨਕਸ਼ਾ ਦਾ ਜੋ ਅਸੀਂ ਦੇਖਿਆ ਨਹੀਂ ਅਸੀਂ ਕਿਵੇਂ ਬਾਦੀਏ ਉਹ ਕਹਿੰਦਾ ਵੀ ਉਸ ਤੋਂ ਬਾਅਦ ਇਹ ਨਹੀਂ ਪਟਵਾਰੀ ਬੁਲਾਲੇ ਐਕਸ਼ਨ ਵਗੈਰਾ ਬੁਲਾਲੇ ਆਪਣੇ ਨਹਿਰੀ ਵਿਭਾਗ ਵਾਲੇ ਚਲੋ ਉਹਨਾਂ ਨੇ ਸਾਨੂੰ ਜੀ ਲੱਠਾ ਵਗੈਰਾ ਦਿਖਾਇਆ ਉਹਦੇ ਵਿੱਚ ਅੱਜ ਤੋਂ 20 ਸਾਲ ਪਹਿਲਾਂ 2006 ਦੇ ਵਿੱਚ ਨਕਸ਼ੇ ਦੇ ਵਿੱਚ ਖਾ ਲੱਗਿਆ ਹੋਇਆ ਸੀ ਤੇ ਅਸੀਂ ਉਸ ਤੋਂ ਬਾਅਦ ਜੀ ਆਪਣੀ ਉਹਦੀ ਸਟੇ ਲੈਂਡ ਬਾਰੇ ਸੋਚਿਆ ਵੀ ਚਲੋ ਸਟੇ ਲਈਏ ਉਸ ਤੋਂ ਬਾਅਦ ਹੀ ਸਾਡੇ ਕੁਝ ਹੋਰ ਵੀ ਪਤਵੰਤੇ ਸੱਜਣਾਂ ਆ ਕੇ ਇਹਦੀ ਮਾਸੀ ਦੇ ਮੁੰਡੇ ਕਾਉਂਦੇ ਨੇ ਸਾਡੇ ਨਗਰ ਦੇ ਵਿੱਚੋਂ ਇੱਕ ਜੱਗਾ ਸਿੰਘ ਇੱਕ ਪੂਰਾ ਸਿੰਘ ਉਹ ਕਹਿੰਦੇ ਵੀ ਯਾਰ ਭਾਈਚਾਰਾ ਸਭ ਤੋਂ ਪਹਿਲਾਂ ਵੀ ਤੁਸੀਂ ਐਦਾਂ ਨਾ ਕਰੋ ਤੇ ਅਸੀਂ ਕਹਾਂ ਵੀ ਚਲੋ ਕੋਈ ਗੱਲ ਨਹੀਂ ਜੇ ਤੁਸੀਂ ਕਹਿੰਦੇ ਅਸੀਂ ਛੋਡੇ ਤੁਸੀਂ ਸਾਡੇ ਨਗਰ ਦੇ ਉਹ ਭਾਈਚਾਰਿਆਂ ਨੂੰ ਸਹੀ ਸਮਝਦੇ ਹੋਏ ਅਸੀਂ ਛੋਡੇ ਜਵਾਨ ਨੂੰ ਫੁੱਲ ਚੜਾਉਣੇ ਅਸੀਂ ਛੱਡਦੇ ਆ ਪਰ ਨਕਸ਼ੇ ਦੇ ਹਿਸਾਬ ਨਾਲ ਕੱਲ ਨੂੰ ਜਿੱਥੇ ਸਾਡਿਆਂ ਚੋ ਬੱਟਾਂ ਆਉਂਦੀਆਂ ਨੇ ਜਾਂ ਸਾਡੇ ਖੇਤ ਨੂੰ ਰਾਹ ਲੱਗਿਆ ਹੋਵੇ ਉਹ ਵੀ ਛੱਡੇ ਪੂਰਾ ਸਿੰਘ ਨੇ ਜ਼ਿੰਮੇਵਾਰੀ ਲੈਂਤੀ ਆ ਕਹਿੰਦਾ ਕੋਈ ਗੱਲ ਨਹੀਂ ਕਹਿੰਦਾ ਇਹਦਾ ਆਪਣੇ ਖੱਬੇ ਹੱਥ ਦੀ ਗੱਲ ਆ ਆਪਾਂ ਕਰਾ ਦਾਂਗੇ ਅਸੀਂ ਉਹਨਾਂ ਦੇ ਕਹੇ ਕਹਾਏ ਜੀ ਖਾਲ ਇਹਨੂੰ ਪਵਾਤਾ ਉੱਥੇ ਖਾਲ ਪਾਉਣ ਤੋਂ ਬਾਅਦ ਅਸੀਂ ਜੱਜ ਨਾਲ ਵੀ ਗੱਲ ਹੋਈ ਮਾ ਜੱਜ ਸਾਹਿਬ ਜਿਉ ਕੈਮਰਾ ਖਾਲਾ ਮਾਈ ਜੱਜ ਸਾਹਿਬ ਜੀ ਤੁਸੀਂ ਵੀ ਜੱਜੋਂ ਛੱਡੇ ਖੇਤ ਨੂੰ ਰਾਹ ਵੀ ਲੱਗਿਆ ਹੋਇਆ ਕਾਨੂੰਨੀ ਬੰਦੇ ਤੁਸੀਂ ਉਹ ਵੀ ਛੱਡੋ ਮੈਨੂੰ ਇਹ ਕਾਨੂੰਨੀ ਕਾਰ ਚਾਰ ਬੰਦੇਾਂ ਦੀ ਕਹਿਣ ਤੇ ਸਾਡੇ ਹੋਰ ਵੀ ਉੱਥੇ ਮੌਜੂਦਾ ਤੇ ਸਾਡੇ ਬਲਵਿੰਦਰ ਸਿੰਘ ਜੀ ਖੜੇ ਆ ਇਹ ਵੀ ਉੱਥੇ ਹੋਰ ਵੀ ਨਗਰ ਦੇ ਜੇ ਦੋਨੇ ਕਹਿ ਸੀ ਉਹਨਾਂ ਨੂੰ ਖਾਲ ਪਵਾਤਾ ਜੀ ਉਸ ਤੋਂ ਬਾਅਦ ਜਦੋਂ ਅਸੀਂ ਨੇ ਐਪਲੀਕੇਸ਼ਨਾਂ ਦਿੱਤੀਆਂ ਜੀ ਮੰਤੀ ਕਰਾਉਣ ਲਈ ਤਾਂ ਇਹ ਬੰਦੇ ਨੇ ਉੱਥੇ ਜੀ ਉਹਨਾਂ ਨੂੰ ਤੰਗ ਪ੍ਰੇਸ਼ਾਨ ਕਰਿਆ ਕਰੇ ਜੇ ਕੋਈ ਕਾਨੂੰਗੋ ਆ ਜਾਇਆ ਕਰੇ ਉਹਨੂੰ ਕਹਿਆ ਕਰੇ ਤੈਨੂੰ ਮੈਂ ਕਚਹਿਰੀਆਂ ਚ ਕਿਹੜੀ ਸ਼ੁਆ ਤਰੀਕਾ ਪੈਣੀ ਨੇ ਤੇਰੀਆਂ ਜੇ ਤੇ ਇਹਨਾਂ ਦੀ ਮੰਤੀ ਕਰਤੀ ਚਲੋ ਜੀ ਉਹ ਕਾਨੂੰਗੋ ਜਾਂਦੀ ਹੱਦ ਨੂੰ ਜੀ ਹੁਣ ਬਦਲੀ ਕਰਾ ਗਿਆ ਡਰਦਾ ਮਾਰੇ ਤੋਂ ਤੇ ਉਸ ਤੋਂ ਪਹਿਲਾਂ ਇਹਨੇ ਮੈਨੂੰ ਵੀ ਇਹੀ ਗੱਲ ਕਹੀ ਸੀ ਸਾਡੇ ਲਵੀ ਨੇ ਯਾ ਖੜੇ ਨੇ ਸ੍ਰੀ ਜੈ ਸਿੰਘ ਦੇ ਬੇਟਾ ਬਲਵਿੰਦਰ ਸਿੰਘ ਆ ਇਹਨਾਂ ਨੂੰ ਕਹੇ ਮੈਂ 21 ਛਾਲ ਕਹਿੰਦਾ ਘੜੀਸ ਕੇ ਰੱਖਿਆ ਉਹ ਹਾਂ ਛੋਡਾ ਕਰੂੰ ਚਾਚਾ ਸਾਹਿਬ ਕਹਿੰਦੇ ਜੀ ਇਹਨਾਂ ਦੇ ਕੇਸ ਪਾਏ ਹੋਣੀ ਇਹਨਾਂ ਦੇ ਵੀ ਝੂਠੇ ਕਬਜ਼ੇ ਕੇ ਪਰਚੇ ਕਰਾ ਕੇ ਜੀ ਇਹਨਾਂ ਨੂੰ ਰੈਸਟ ਅੰਦਰ ਪਵਾ ਕੇ ਉਦੋਂ ਬਾਅਦ ਇਹਨੇ ਖੇਤ ਵਿੱਚ ਮੱਟਾ ਪਾਈਆਂ ਜਦੋਂ ਇਹ ਇਹਨੇ ਉਸ ਟਾਈਮ ਮੱਟਾ ਪਾਈਆਂ ਨੇ ਉਦੋਂ ਕਿਹੜਾ ਕੋਰਟ ਨਹੀਂ ਸੀ ਜੀ ਉਦੋਂ ਨੇ ਐਪਲੀਕੇਸ਼ਨਾਂ ਦੇ ਕੇ ਕਾਉਣਾ ਕੋਰਟ ਰਾਹੀਂ ਇਹਨਾਂ ਦੇ ਖੇਤ ਚ ਮੱਟਾ ਪਾਈਆਂ ਦੇਖੋ ਉਹ ਪ੍ਰਮਾਣ ਨੂੰ ਪਤਾ ਹੀ ਸਾਨੂੰ ਇੰਨਾ ਪਤਾ ਕਿਉਂਕਿ ਉਸ ਟਾਈਮ ਅਜ ਕੋ 20 ਸਾਲ ਪਹਿਲਾਂ ਗੱਲ ਆ ਮ ਧੱਕੇ ਨਾਲ ਪਰਚਾ ਕਰਾ ਕੇ ਇਹਨਾਂ ਦੇ ਖੇਤ ਦੇ ਵਿੱਚ ਬੱਟਾ ਪਾਈਆਂ ਨੇ ਜੀ ਮੰਗ ਮੰਗ ਅਸੀਂ ਇਹੀ ਕਰਦੇ ਮੈਂ ਸੋਨੂੰ ਸਾਰੇ ਮੈਟਰ ਦਾ ਆਇਦਾ ਜੀ ਉਹ ਕੰਮ ਇਹਨੇ ਕਰਿਆ ਜੀ ਕਿਉਂ ਤੇ ਉਦੋਂ ਸਾਡੇ ਇੱਕ ਜਸਵੀਰ ਸਿੰਘ ਨੇ ਵੀਰਾ ਸਰਪੰਚ ਨੇ ਜੀ ਉਹਨਾਂ ਨਾਲ ਵੀ ਧੱਕੇਸ਼ਾਈ ਕਰਦੇ ਉਹਨਾਂ ਨੇ ਵੀ ਪਿੱਛੇ ਬਹੁ ਔਖੀ ਜ਼ਮੀਨ ਛੜਾਈ ਜੇ ਤੋਂ ਐਦੋਂ ਪਹਿਲਾਂ ਜੇ ਸਾਡੇ ਇਹਦਾ ਅੱਗੇ ਖੇਤ ਹੈ ਇੱਕ ਤਿੱਬਿਆਂ ਦੇ ਵਿੱਚ ਉੱਥੇ ਵੀ ਸਾਡੇ ਗਰਨਾਮ ਸਿੰਘ ਦੀ ਜ਼ਮੀਨ ਲੱਗਦੀ ਸੀ ਇੱਕ ਪਾਸੇ ਧਰਮਪਾਲ ਦੀ ਲੱਗਦੀ ਸੀ ਜੀ ਉੱਥੇ ਵੀ ਇਹਨੇ ਆਪਦੀ ਕੱਚੀ ਮੰਤੀ ਕਰਾ ਕੇ ਨਾਲ ਦੀ ਨਾਲ ਬੱਟਾ ਪਾ ਕੇ ਸਪੈਦੇ ਲਾਈ ਜੀ ਤੋ ਲਾਈ 20 15 ਸਾਲ ਪਹਿਲਾਂ ਇਨੇ ਹਰੇਕ ਗੁਮੰਦੀ ਨਾਲ ਧੱਕਾ ਕਰਿਆ ਜਾਂਦੀ ਆਦੂ ਜੋ ਸ਼ਾਦੀ ਵਾਰੀ ਆ ਗਈ ਜੀ ਅੱਜ ਇਹ ਸਾਨੂੰ ਵੀ ਐਂ ਦਬਾਉਣਾ ਚਾਹੁੰਦਾ ਸੀ ਕਿਉਂਕਿ ਮੈਨੂੰ ਖੁਦ ਇਹਨੇ ਕਹਿਆ ਕਹਿੰਦਾ 21 ਸਾਲ ਹੋ ਗਏ ਪੁੱਛ ਨਹੀਂ ਸਰਜੀਤੂਰੀਆਂ ਨੂੰ ਸਾਡੇ ਗਵਾਹ ਵੀ ਨਹੀਂ ਜਿਹੜੇ ਬੰਦੇ ਖੜੇ ਤੇ ਕਹਿੰਦੇ ਜੀ ਕਿਹੜੇ ਸ਼ਾਹਮਾਂ ਕੁੜੀ ਛੇ ਪਾਣੇਗਾ ਮੈਂ ਬਦਮਾਸ਼ੀ ਨਹੀਂ ਚੱਲਣ ਦਿੰਦਾ ਕਿਸੇ ਦੀ ਮਾ ਚਲੋ ਕੋਈ ਗੱਲ ਨਹੀਂ ਜੀ ਹਣਾ ਅਸੀਂ ਉਹ ਚਾਰ ਬੰਦੇ ਮੂੰਹ ਕਹੇ ਕਾਹੇ ਆਪਣੇ ਨੂੰ ਖਾਲਪਵਾਤਾ ਉਦੋਂ ਬਾਅਦ ਜੋ ਸ਼ਾਦੀ ਵਾਰੀ ਆਈ ਤਾਂ ਇਹ ਬੰਦੇ ਨੇ ਸ਼ਾਦੀ ਮੰਨਤੀ ਨੂੰ ਹੋਣ ਦਿੱਤੀ ਉਦੋਂ ਬਾਅਦ ਹੀ ਇਹ ਕਨਗੋ ਨਮਾ ਨਮਾ ਆਇਆ ਉਹਨੇ ਜੀ ਸ਼ਾ ਕਹਿੰਦਾ ਵੀ ਕੋਈ ਬੁਰਜ ਨਹੀਂ ਲਾਉਣੀ ਕੋਈ ਉੱਥੇ ਟੋਆ ਨਹੀਂ ਪੱਟਣਾ ਅੱਡੇ ਧਰ ਕੇ ਬਾਗ ਜੀ ਉਹ ਬੰਦੇ ਨੇ ਠੱਡੇ ਲਾਈ ਠੱਡੇ ਲਾਉਣ ਤੋਂ ਬਾਅਦ ਜਿੱਥੇ ਸਾਡੀ ਜ਼ਮੀਨ ਦੇ ਠੱਡੇ ਲਾ ਕੇ ਗਿਆ ਕਰਨ ਕੋ ਸਾਹਿਬ ਸਰਕਾਰੀ ਮੰਤਰੀ ਹੋਈ ਅਸੀਂ ਫੀਸ ਭਰੀ ਆ ਅਸੀਂ ਉੱਥੇ ਆਪਦੀ ਵੱਟ ਪਾ ਲਈ ਜੀ ਵੱਟਾਂ ਪਾਈਆਂ ਨੇ ਸਾਰਾ ਕੁਝ ਹੋ ਗਿਆ ਉਸ ਤੋਂ ਬਾਅਦ ਇਹ ਸਾਨੂੰ ਇੱਕ ਵਾਰ ਵੀ ਨਹੀਂ ਆ ਕੇ ਨਹੀਂ ਗਿਆ ਵੀ ਤੁਸੀਂ ਰੁਕ ਜੋ ਜਾਂ ਨਾ ਰੁਕੋ ਚਾਹਨੇ ਵੱਟਾਂ ਪਾਤੀਆਂ ਜੀ ਉਸ ਤੋਂ ਬਾਅਦ ਇਹਨੇ ਕਤਵਾਲੀ ਤੋਂ ਐਸਆਈ ਮਨਮੋਹ ਸਿੰਘ ਪਹੁੰਚੇ ਉਹ ਕਹਿੰਦਾ ਛੋਡੇ ਖਿਲਾਫ ਜੱਜ ਨੇ ਭਾਈ ਫੋਨ ਕਰੇ ਨੇ ਉੱਪਰੋਂ ਉੱਪਰੋਂ ਫੋਨ ਆਏ ਨੇ ਸਾਡੇ ਲਵੇ ਵੀ ਤੁਸੀਂ ਇਹ ਕੰਮ ਨਾ ਕਰੋ ਅ ਰੁਕਣ ਤੋਂ ਬਾਅਦ ਉਦੋਂ ਬਾਅਦ ਅਸੀਂ ਉਹਨਾਂ ਇਹ ਵੀ ਸਵਾਲ ਕਰਿਆ ਵੀ ਤੁਸੀਂ ਸਾਨੂੰ ਸਾਦਰ ਲੱਗਦੇ ਤੁਸੀਂ ਕਤਵਾਲੀ ਚ ਆਇਓ ਪਰ ਜੀ ਉਹ ਕਹਿੰਦੇ ਵੀ ਉੱਥੇ ਸਾਦਰ ਦਾ ਐਸਚੋ ਹੈ ਨਹੀਂ ਸੀ ਤਾਂ ਸਾਨੂੰ ਆਉਣਾ ਪੈ ਗਿਆ ਤੇ ਉਦੋਂ ਬਾਅਦ ਹਰਜਿੰਦਰ ਸਿੰਘ ਵੀ ਐਸਆਈ ਆਏ ਜੀ ਪਸ ਰਹੇ ਹਾਂ ਸਾਰਾ ਮੈਂ ਹਾਂ ਚੋ ਉਦੋਂ ਬਾਅਦ ਸਾਡੀ 2 ਬਿਕਾ ਜਮੀਨ ਨਿਕਲੀ ਆ 2 ਬਿਕਾ ਜਮੀਨ ਨਿਕਲ ਤੋਂ ਬਾਅਦ ਜੀ ਸਾਡਾ ਸਾਰਾ ਕੁਝ ਹੋ ਗਿਆ ਦੀ ਛੱਡ ਨੂੰ ਉਰੇ ਆ ਕੇ ਰਹੇ ਵੀ ਤੁਸੀਂ ਇੱਦਾਂ ਵਟ ਨਹੀਂ ਪਾ ਸਕਦੇ ਸਾਡੀ ਆ 51 ਦੀਆਂ ਜਵਾਨ ਤਾਂ ਹਾਜ਼ਰ ਹੋ ਗਈਆਂ ਜੀ ਉਹ ਤੋਂ ਦੂਏ ਦਿਨ ਆ ਕੇ ਉਹਨੇ ਫੇਰ ੱੱਕੇ ਨਾਲ ਆ ਕੇ ਸਾਡੇ ਪਰਚੇ ਬਾਏ ਰੈਸਟਾ ਬਵਾਉਣ ਨੂੰ ਫਿਰ ਰਿਹਾ ਸੀ ਛੱਡ ਕੇ। ਕਿਸੇ ਕੀ ਮੰਗ ਜਾਣੇ। ਅਸੀਂ ਤਾਂ ਮੰਗੇ ਹੀ ਕਿਹਾ ਨੇ ਦੇਖੋ ਸਾਡਾ ਹੱਕ ਦੀ ਅਸੀਂ ਕਿਹਾ ਕੋਈ ਥੱਕ ਕਿੰਨਾ ਵੱਟ ਪਾਈ ਆ ਜੇ ਸਾਡੇ ਜਿਹੜੇ ਉੱਥੇ ਕਰਨ ਗੋ ਆ ਸਾਹਬ ਕਹਿੰਨੇ ਅਸੀਂ ਫਿਰ ਮੰਗਦਾ ਸਾਡੀ ਇਹ ਸਾਨੂੰ ਇਨਸਾਨ ਮਿਲੇ ਸਾਡੇ ਪਰਚੇ ਰੱਦ ਕਰਨ ਜਿਹੜੇ ਛੁੱਟੇ ਗਏ ਨੇ ਸਾਡੇ ਛੋਟੇ ਛੋਟੇ ਬੱਚਿਆਂ ਦੇ ਪਰਚੇ ਪਾਤੇ ਜੀ ਇਹਨੇ ਇੱਕ ਜੱਜ ਹੋਣ ਦੇ ਨਾਤੇ ਮਜ਼ਦੂਰ ਹੈ ਜੀ। ਕਿਹੜਾ ਛੋਟਾ ਬੱਚਾ ਛੋਟਾ ਬੱਚਾ ਮੇਰਾ ਬੇਟਾ ਜੀ ਤਰਨਪ੍ਰੀਤ ਸਿੰਘ 15-16 ਸਾਲ ਦਾ ਹੀ ਆ 9ਵੀਂ ਕਲਾਸ ਆ ਸਾਡੇ ਮਜ਼ਦੂਰ ਇੱਕ ਦਿਹਾੜੀ ਦੇ ਗਿਆ ਸੀ ਉਹ ਤੇ ਪਰਚਾ ਪਵਾਤਾ ਹਾਂ ਚੋਰੀ ਦੇ ਪਰਚੇ ਪਵਾ ਰਹੀ ਕਿ ਉਹ ਤੋਂ ਇੱਟਾਂ ਲਾਏ ਜਦੋਂ ਕਿ ਉਹ ਚੋਰੀ ਵਾਲੇ ਪਰਚੇ ਪਾਦਿਆਂ ਉਦੋਂ ਪਹਿਲਾਂ ਅਸੀਂ 55 ਕਿਰਾਏ ਪਾ ਗਏ ਜੀ ਹਾਂਜੀ ਅੱਜ ਦੀ ਅਸੀਂ ਸਾਦਰ ਸਾਣ ਆਬਾ ਪਹੁੰਚਿਆ ਭਾਰਤੀ ਕਿਸਾਨ ਜੂਨੀਅਨ ਇੱਕ ਤਾਂ ਗ੍ਰਾਂਹਾਂ ਵੱਲੋਂ ਜੋ ਪਿੰਡ ਬੌੜਾਂ ਕਲਾਂ ਤੋਂ ਆਪਣਾ ਚਮਕੌਰ ਸਿੰਘ ਸੀ ਇਹਨਾਂ ਦੇ ਪਰਿਵਾਰ ਦੇ ਨਾਲ ਇੱਕ ਜਸਵੀਰ ਸਿੰਘ ਨਾਂ ਦਾ ਜਿਹੜਾ ਜੱਜ ਹੈ ਉਹਨੇ ਆਪਣੀ ਪਾਵਰ ਦੇ ਜੋੜ ਦੇ ਨਾਲ ਚਾਚਾ ਕਿ ਰਿਟਾਇਰ ਜੱਜ ਰਿਟਾਇਰ ਜੱਜ ਰਿਟਾਇਰ ਜੱਜ ਨੇ ਆਪਣੀ ਪਾਵਰ ਦੇ ਜ਼ੋਰ ਤੇ ਇਹਨਾਂ ਦੇ ਪਰਿਵਾਰ ਦੇ 2-3 ਜੀਆਂ ਤੇ ਜਿਹਦੇ ਵਿੱਚ ਐਂ ਪਤਾ ਲੱਗਿਆ ਵੀ ਜਿਹੜਾ ਇੱਕ 9ਵੀਂ ਕਲਾਸ ਦਾ ਵਿਦਿਆਰਥੀ ਹੈ ਛੋਟਾ ਜਿਹਾ ਬੱਚਾ ਉਹਦੇ ਦਾ ਹੀ ਪਰਚਾ ਦਰਜ ਕਰਾਇਆ ਹੈ ਬੀਕੇ ਜੁਇਕਤਾ ਗ੍ਰਾਹਨ ਜਿਵੇਂ ਇਹ ਗੱਲ ਅਸੀਂ ਬਾਚੀ ਤਾਂ ਬਾਅਦ ਕੇ ਦੇਖਿਆ ਵੀ ਇਹ ਸੱਦਾ ਜਿਹੜਾ ਜਾਵਰ ਆ ਉਹ ਪਰਿਵਾਰ ਤੇ ਕੀਤਾ ਜਾ ਰਿਹਾ ਹੈ ਬੀਕੇ ਜੁਇਕਤਾ ਗ੍ਰਾਹਨ ਦੇ ਵੱਲੋਂ ਇਹਨਾਂ ਦੀ ਮਦਦ ਦੇ ਵਿੱਚ ਆ ਕੇ ਅਸੀਂ ਸਦਰ ਥਾਣਾ ਘੇਰਿਆ ਵੀ ਜਿਹੜੇ ਐਸਐਚਓ ਨੇ ਜਿਹੜੇ ਅਧਿਕਾਰੀਆਂ ਨੇ ਇਹ ਕਤਾਹੀ ਕੀਤੀ ਐ ਜਦੋਂ ਕੋਈ ਲੜਾਈ ਨਹੀਂ ਹੋਈ ਕੋਈ ਪੜਾਈ ਨਹੀਂ ਹੋਈ ਕੋਈ ਟਾਣੀ ਨਹੀਂ ਦੀਆਂ ਉੱਥੇ ਕੋਈ ਸਰੀਆਂ ਨਹੀਂ ਦੀ ਮੰਨ ਲਓ ਇੱਕ ਟੁੱਟੀ ਫਿਲਮ ਬਣਾ ਕੇ ਮੰਨ ਲਓ ਇਹਨਾਂ ਦੇ ਉੱਪਰ ਪਰਚੇ ਦਰਜ ਕਰੇ ਗਏ ਨੇ ਅਸੀਂ ਇਸ ਗੱਲ ਨੂੰ ਦੇਖਦੇ ਹੋਏ ਬੀਕੇਜੂ ਇੱਕ ਤਾਂ ਗ੍ਰਾਹਾਂ ਦੇ ਵੱਲੋਂ ਅੱਜ ਸਦਰ ਥਾਣਾ ਘੇਰਿਆ ਸੀ ਜਿਹਦੇ ਵਿੱਚ ਸਾਨੂੰ ਇਥੋਂ ਦੇ ਡਿਪਟੀ ਸਾਹਿਬ ਨੇ ਜਿਹੜੇ ਉਹ ਭਰੋਸਾ ਦੇ ਕੇ ਗਏ ਨੇ ਵੀ 4 ਦਿਨਾਂ ਦੇ ਵਿੱਚ ਅਸੀਂ ਇਹਦੀ ਇਨਕੁਆਰੀ ਕਰਕੇ ਦੁੱਧਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਵਾਂਗੇ ਬਾਕੀ ਅਸੀਂ ਉਹਨਾਂ ਸਾਹਮਣੇ ਇਹ ਮੰਗਾਂ ਰੱਖੇ ਦੇ ਵੀ ਜਿਹੜੀ ਭਾਈ ਇਹਨਾਂ ਦੀ ਬੇਨਤੀ ਕਰੀ ਹੈ ਜਿਹੜੀ ਜ਼ਮੀਨ ਬਣ ਗਈ ਉਹ ਜ਼ਮੀਨ ਛੱਡੋ ਇਹਨਾਂ ਦੀ ਤੇ ਬਾਕੀ ਇੱਕ ਅਸੀਂ ਹੋਰ ਵੀ ਇਹਦੇ ਦੇ ਮੰਗ ਕਰਾਂਗੇ ਕਿਉਂਕਿ ਜਿਹੜਾ ਜੱਜ ਹੈ ਜੱਜ ਨੇ ਇੱਕ ਛੋਟਾ ਬੱਚਾ ਦੇਖੋ ਅੱਜ ਉਹਦੇ ਦੇ ਇੱਕ ਤਰ੍ਹਾਂ ਦਾ ਧੱਬਾ ਬਣ ਗਿਆ ਪਰਚਾ ਦਰਜ ਹੋ ਗਿਆ ਕੋਈ ਗੱਲ ਨਹੀਂ ਕੋਈ ਲੜਾਈ ਨਹੀਂ ਕੋਈ ਪੜਾਈ ਨਹੀਂ ਇੱਕ ਮਜ਼ਦੂਰ ਇਹ ਖੇਤ ਦੇ ਵਿੱਚ ਕੰਮ ਕਰਨਾ ਆ ਨਾਲ ਬੱਟ ਬਣਾਇਆ ਉਹਦੇ ਦਾ ਵੀ ਪਰਚਾ ਦਰਜ ਕਰਾਇਆ ਉਹਨੇ ਵੀ ਇਹ ਲੋਕਾਂ ਨੂੰ ਨਾਥੋ ਤੋਂ ਪੈਣੀ ਹੈ ਜਦੋਂ ਇਹਨਾਂ ਨੂੰ ਕੁਝ ਨਾ ਕੁਝ ਸੇਕ ਲੱਗੇ ਉਹ ਸੇਕ ਦੇ ਵਿੱਚੋਂ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ ਇਸ ਤਰ੍ਹਾਂ ਕਿਸੇ ਸਾਫ਼ ਦਾਮਨ ਦੇ ਉੱਪਰ ਇਹ ਦਾਗ ਲਾਉਣ ਵਾਲੀ ਉਹ ਜਿਹੜੀ ਕਾਰਵਾਈ ਦੀ ਮੰਗ ਵੀ ਅਸੀਂ ਪ੍ਰੋਸੈਸ ਅੱਗੇ ਰੱਖਾਂਗੇ ਵੀ ਉਹ ਜਿਹੜਾ ਕਾਰਵਾਈ ਉਹ ਹੁਣੇ ਤੇ ਹੋਣੀ ਚਾਹੀਦੀ ਹੈ ਬਾਕੀ ਵੀ ਕੇ ਜੁਗਤਾਂ ਗ੍ਰਾਹਾਂ ਵੱਲੋਂ ਜੇਕਰ 27 ਤਰੀਕ ਨੂੰ ਇਹਨਾਂ ਦੇ ਪਾਏ ਪਰਚੇ ਰੱਦ ਨਹੀਂ ਹੁੰਦੇ ਤਾਂ 28 ਤਰੀਕ ਨੂੰ ਇਸੇ ਥਾਣੇ ਤੇ ਅਸੀਂ ਪੱਕਾ ਮੋਰਚਾ ਜਿਹੜਾ ਵੀ ਕੇ ਜੁਗਤਾਂ ਗ੍ਰਾਹਾਂ ਵੱਲੋਂ ਨਾਮ ਕੋਟਾ ਕੀ ਨਾਮ ਆਪੀ ਹੋਦਾ ਜੀ ਮੇਰਾ ਨਾਮ ਜਸਵਿੰਦਰ ਸਿੰਘ ਬਰਾਸ ਬੀਕੇਜ ਇਕਤਾ ਗਰਾਹਾਂ ਦਾ ਜ਼ਿਲ੍ਹਾ ਪ੍ਰਧਾਨ ਆ ਜੀ ਮੈਂ ਤੇ ਜੱਜ ਦਾ ਨਾਮ ਸੀ ਜਿਹੜੀ ਰਿਟਾਇਰਡ ਜੱਜ ਜੱਜ ਜਸਵੀਰ ਸਿੰਘ ਜਸਵੀਰ ਸਿੰਘ ਕਲੇਰ ਜਸਵੀਰ ਸਿੰਘ ਕਲੇਰ ਇਹ ਰਿਟਾਇਰ ਜੱਜ ਨੇ ਬੌੜਾਂ ਕਨ ਬੌੜਾਂ ਕੜਾ ਪਿੰਡ ਇਹ ਬੌੜਾਂ ਕਲਾਂ ਚ ਖੇਤੀ ਕਰ ਰਹੇ ਨੇ ਅੱਛਾ ਇੱਥੇ ਦੀ ਰਹਿਣ ਵਾਲੇ ਨੇ ਤੇ ਇਸ ਟਾਈਮ ਪਟਿਆਲੇ ਰਹਿ ਰਹੇ ਨੇ ਜੀ ਇੱਕ ਜ਼ਮੀਂਦਾਰ ਔਲਾ ਬੌੜਾਂ ਕਲਾਂ ਪਿੰਡ ਦਾ ਇਹ ਜਗਦੀਸ਼ ਸਿੰਘ ਕਲੇ ਤਲਾਰ ਜੀ ਨੇ ਇਹ ਜਿਹੜੇ ਮਦਈ ਨੇ ਇਸ ਮੁਕਦਮੇ ਦੇ ਉਹਨਾਂ ਨੇ ਸਾਡੇ ਕੋਲ ਦਰਖਾਹ ਦਿੱਤੀ ਸੀਗੀ ਵੀ ਜਿਹੜੀ ਮੇਰੀ 2 ਕਿੱਲੇ ਦੀ ਉੱਥੇ ਜ਼ਮੀਨ ਸੀਗੀ ਉਹਦੇ ਵਿੱਚ ਵੀ ਚਮਕੌਰ ਸਿੰਘ ਵਗੈਰਾ ਨੇ ਵੀ ੱੱੱਕੇ ਨਾਲ ਵੱਟ ਪਾਤੀ ਤੇ ਨਾਲੇ ਸਾਡੇ ਉੱਥੇ ਜਿਹੜਾ ਕੋਠਾ ਸੀਗਾ ਉੱਥੇ ਇੱਟਾਂ ਦੇ ਸਰੀ ਉੱਥੇ ਚੋਰੀ ਕਰਕੇ ਲੈ ਗਏ ਨਾਲੇ ਮੇਰੀ ਫਸਲ ਦਾ ਨੁਕਸਾਨ ਕਰਤਾ ਤੇ 20-25 ਬੰਦੇ ਇਕੱਠੇ ਹੋ ਕੇ ਆਏ ਸੀਗੇ ਵੀ ਜਿਹੜੇ ਦੰਗੇ ਕਰਨ ਦੀ ਮਨਸਾ ਨਾਲ ਆਏ ਸੀਗੇ ਤੇ ਉਹ ਦਰਖਾਹ ਦਿੱਤੀ ਸੀ ਅਸੀਂ ਤੇ ਉਹ ਦਰਖਾਸਤ ਅਸੀਂ ਪਰਚਾ ਦਿੱਤਾ ਸੀਗਾ ਤੇ ਉਸ ਦੇ ਸਬੰਧ ਦੇ ਵਿੱਚ ਜਿਹੜੇ ਚਮਕੌਰ ਸਿੰਘ ਪਾਰਟੀ ਆ ਉਹਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ ਵੀ ਸਾਡੇ ਨਾਲ ਜਿਹੜਾ ਵੀ ਪਰਚਾ ਵੀ ਨਾਜਾਇਜ਼ ਹੋਇਆ ਤੇ ਉਸ ਦੇ ਸਬੰਧ ਦੇ ਵਿੱਚ ਸਾਡੇ ਸੀਨੀਅਰ ਅਫਸਰ ਆਏ ਸੀਗੇ ਸਾਡੇ ਡਿਪਟੀ ਸਹਿਬਾਨ ਇਹ ਹੁਣ ਆਪਣੀ ਰਿਪਰੈਜੈਂਟੇਸ਼ਨ ਦੇਣਗੇ ਤੇ ਉਹ ਇਨਕੁਆਰੀ ਕਰਕੇ ਜੋ ਹੋਊਗਾ ਉਹ ਫਰਦਰ ਐਕਸ਼ਨ ਲਿਤਾ ਜਾਊਗਾ ਤੇ ਦੂਸਰੀ ਤਰਫੋਂ ਕੀ ਹੋ ਰਿਹਾ ਵੀ ਕੋਈ ਟਾਇਰ ਜੱਜਿਆ ਉਹਦੇ ਵੱਲੋਂ ਜਿਹੜਾ ਅਸਰਕੂਰ ਵਰਤ ਕੇ ਜਿਹੜੇ ਛੋਟੇ ਮੋਟੇ ਕਰਾਈ ਗਏ ਹਾਂਜੀ ਉਹ ਰਟਾਇਰਡ ਜੱਜ ਨੇ ਜੀ ਇਹ ਤਾਂ ਹੁਣ ਐਪਲੀਕੇਸ਼ਨ ਦਿੱਤੀ ਇੱਕ ਵਾਰ ਤਾਂ ਸਾਨੂੰ ਐਫ ਆਈ ਆਰ ਦੇਣੀ ਪੈਂਦੀ ਹੈ ਜੀ ਹੁਣ ਸੀਨੀਅਰ ਆਫਸਰ ਨੇ ਸਾਡੇ ਇਨਕੁਆਰੀ ਕਰ ਲੈਣਗੇ ਉਹਦੀ ਵੀ ਜੋ ਵੀ ਹੋਊਗਾ ਉਹ ਫਰਦਰ ਉਹ ਐਕਸ਼ਨ ਲਿਤਾ ਜਾਊਗਾ ਉਹਨਾਂ ਨੇ 4 ਦਿਨ ਦਾ ਸਾਡੇ ਡਿਪਟੀ ਸਾਹਿਬਾ ਨੇ ਕਿਹਾ ਵੀ ਸਾਨੂੰ ਸਮਾਂ ਦੋ ਤੇ ਅਸੀਂ ਇਨਕੁਆਰੀ ਕਰਕੇ ਵੀ ਸਾਰਾ ਫਾਈਨਲ ਕਰ ਲਾਂਗੇ